ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਕਿ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਾਂ ਇੱਕ ਹੋਰ ਨਵੀਂ ਵੀਡੀਓ ਲੈ ਕੇ ਤੁਹਾਡੇ ਮੂਹਰੇ ਹਾਜ਼ਰ ਹੋਏ ਹੈਗੇ ਆ। ਉਮੀਦ ਆ ਕਿ ਤੁਹਾਨੂੰ ਪਸੰਦ ਆਊਗੀ। ਅੱਜ ਦੀ ਵੀਡੀਓ ਹੈਗੀ ਆ ਜੀ ਨਮਕ ਦੇ ਉੱਪਰ, ਜਿਹੜਾ ਕਿ ਤੁਸੀਂ ਦੇਖਿਆ ਹੋਊਗਾ ਕਈ ਘਰਾਂ ਦੇ ਵਿੱਚ ਜਾਂ ਦੁਕਾਨਾਂ ਦੇ ਵਿੱਚ ਰੱਖਿਆ ਹੁੰਦਾ ਹੈਗਾ। ਤੇ ਅੱਜ ਆਪਾਂ ਦੇਖਦੇ ਹਾਂ ਵੀ ਰੱਖਣ ਦਾ ਕੀ ਕਾਰਨ ਆ, ਕੀ ਫਾਇਦੇ ਹੁੰਦੇ ਨੇ ਇਹਨਾਂ ਨੂੰ ਆਪਾਂ ਰੱਖਣ ਨੂੰ, ਤੇ ਕਿਸ ਦਿਨ ਰੱਖਣਾ, ਕਿਹੜੀ ਦਿਸ਼ਾ 'ਚ ਰੱਖਣਾ ਹੈਗਾ। ਆਪਾਂ ਸਾਰੇ ਸਵਾਲਾਂ ਦੇ ਤੁਹਾਨੂੰ ਜਵਾਬ ਦੇਵਾਂਗੇ। ਤੇ ਸਭ ਤੋਂ ਪਹਿਲਾਂ ਇਹ ਆ ਜੀ, ਜਿਹੜਾ ਨਮਕ ਆ ਉਹ ਮੰਗਲਵਾਰ ਜਾਂ ਐਤਵਾਰ ਦੋਨਾਂ ਦਿਨਾਂ ਚੋਂ ਇੱਕ ਦਿਨ ਆਪਦੇ ਘਰ ਲਿਆ ਕੇ ਤੁਸੀਂ ਰੱਖ ਸਕਦੇ ਹੈਗੇ ਹੋ। ਰੱਖਣਾ ਇਹ ਉੱਥੇ ਆ ਜਿੱਥੇ ਤੁਸੀਂ ਤੁਹਾਡੇ ਘਰ ਦੇ ਸਾਰੇ ਮੈਂਬਰ ਇਕੱਠੇ ਬੈਠਦੇ ਹੋਣ, ਚਾਹੇ 2 ਘੰਟੇ ਲਈ, 4 ਘੰਟੇ ਲਈ, ਪਰ ਇਕੱਠੇ ਜਿੱਥੇ ਤੁਸੀਂ ਬੈਠੋ ਇਹ ਉੱਥੇ ਹੀ ਤੁਸੀਂ ਰੱਖਣਾ ਹੈਗਾ। ਮੰਨ ਲਓ ਵੀ ਜਿਵੇਂ ਘਰ ਦਾ ਤੁਹਾਡਾ ਸੈਂਟਰ ਆ, ਉੱਥੇ ਤੁਸੀਂ ਰੱਖਣਾ ਹੈਗਾ ਜਿੱਥੇ ਤੁਹਾਡੇ ਸਾਰੇ ਪਰਿਵਾਰ ਦੀ ਐਨਰਜੀ ਆ ਜਿਹੜੀ ਇਕੱਠੀ ਹੁੰਦੀ ਹੋਵੇ। ਤੁਸੀਂ ਦੇਖੋਗੇ ਜੇ ਤੁਹਾਡੇ ਘਰ ਪਰਿਵਾਰ ਦੇ ਵਿੱਚ ਨੈਗੇਟਿਵਿਟੀ ਹੋਊਗੀ, ਕਿਸੇ ਮੈਂਬਰ ਦੇ ਵਿੱਚ ਹੋਊਗੀ, ਤਾਂ ਇੱਕ ਰਾਤ ਦੇ ਵਿੱਚ ਹੀ ਤੁਹਾਨੂੰ ਪਤਾ ਲੱਗ ਜਾਊਗਾ। ਜਦੋਂ ਤੁਸੀਂ ਲਿਆਓਗੇ ਤੇ ਇਹ ਬਿਲਕੁਲ ਹੀ ਐਵੇਂ ਸਾਫ਼ ਪਲੇਨ ਹੋਊਗਾ ਤੇ ਰਾਤੋਂ ਰਾਤ ਇਹਦੇ ਉੱਪਰ ਨਾ ਛੋਟੇ ਛੋਟੇ ਚਿੱਟੇ ਚਿੱਟੇ ਦਾਣੇ ਬਣਨੇ ਸ਼ੁਰੂ ਹੋ ਜਾਣਗੇ। ਤਾਂ ਤੁਸੀਂ ਦੇਖ ਸਕਦੇ ਹੋ, ਸਵੇਰੇ ਉੱਠੋਗੇ ਦੇਖੋਗੇ ਵੀ ਹਾਂ, ਇਹਨੇ ਸਾਰੀ ਉਹ ਨੈਗੇਟਿਵਿਟੀ ਆ ਜਿਹੜੀ ਆਪਣੇ ਅੰਦਰ ਸਮਾ ਲਈ ਆ। ਤੇ ਤੁਸੀਂ ਇਹਨੂੰ ਚੱਕਣਾ ਹੈ, ਚੰਗੀ ਤਰ੍ਹਾਂ ਨਾਲ ਧੋਣਾ ਹੈ, ਧੋ ਕੇ ਇਹਨੂੰ ਉਸੇ ਸਥਾਨ ਤੇ ਮੁੜ ਕੇ ਰੱਖ ਦੇਣਾ ਹੈਗਾ। ਵੀ ਮਤਲਬ ਕਿ ਨਮਕ ਘਰ ਦੀ ਨੈਗੇਟਿਵਿਟੀ ਦੂਰ ਕਰਨ ਲਈ, ਮੈਂਬਰਾਂ ਦੇ ਵਿੱਚੋਂ ਨੈਗੇਟਿਵਿਟੀ ਦੂਰ ਕਰਨ ਲਈ ਬਹੁਤ ਵਧੀਆ ਚੀਜ਼ ਆ। ਇਹਨੂੰ ਘਰ ਦੇ ਵਿੱਚ ਰੱਖਣਾ ਬਹੁਤ ਸ਼ੁਭ ਮੰਨਿਆ ਜਾਂਦਾ ਹੈਗਾ। ਤੇ ਜਿਨ੍ਹਾਂ ਘਰਾਂ ਦੇ ਵਿੱਚ ਕਲੇਸ਼ ਰਹਿੰਦਾ ਹੈਗਾ, ਘਰ ਵਾਲੇ ਤੇ ਘਰ ਵਾਲੀ 'ਚ, ਸੱਸ ਸਹੁਰੇ ਦੇ ਵਿੱਚ ਲੜਾਈ ਝਗੜੇ ਰਹਿੰਦੇ ਹੈਗੇ ਨੇ, ਤਾਂ ਉਹਦੇ ਲਈ ਤੁਸੀਂ ਕੀ ਕਰਨਾ ਹੈਗਾ, ਇੱਕ ਐਵੇਂ ਨਮਕ ਰੱਖ ਲਓ ਤੇ ਦੂਸਰਾ ਤੁਸੀਂ ਨਮਕ ਬਰੀਕ ਵਾਲਾ ਨਮਕ ਲਵੋ, ਬੋਤਲ 'ਚ ਭਰੋ ਤੇ ਉਹਨੂੰ ਕਿਸੇ ਵੀ ਕੋਨੇ 'ਚ ਤੁਸੀਂ ਆਪਣੇ ਘਰ ਦੇ 'ਚ ਰੱਖ ਦਿਓ, ਟੋਇਲਟ 'ਚ ਰੱਖ ਦਿਓ, ਕਿਸੇ ਕਮਰੇ ਦੇ ਕੋਨੇ 'ਚ ਰੱਖ ਦਿਓ। ਉਹਦੇ ਨਾਲ ਵੀ ਜਿਹੜਾ ਇਹ ਤੁਹਾਨੂੰ ਬਹੁਤ ਜ਼ਿਆਦਾ ਫਰਕ ਮਹਿਸੂਸ ਹੋਊਗਾ। ਤੇ ਤੀਸਰੀ ਗੱਲ ਇਹ ਹੈ ਵੀ ਜਦੋਂ ਤੁਸੀਂ ਘਰ 'ਚ ਪੋਚਾ ਲਾਉਂਦੇ ਹੋ ਡੇਲੀ, ਤੇ ਪੋਚੇ ਵਾਲੇ ਪਾਣੀ ਦੇ ਵਿੱਚ ਪਾ ਲਓ ਤੁਸੀਂ ਥੋੜ੍ਹਾ ਜਿਹਾ, ਇੱਕ ਚਮਚ ਲੂਣ ਦਾ ਪਾਓ ਤੇ ਸਾਰੇ ਘਰ 'ਚ ਪੋਚਾ ਲਾਓ। ਉਹਦੇ ਨਾਲ ਵੀ ਜਿਹੜੀ ਘਰ ਦੀ ਨੈਗੇਟਿਵਿਟੀ ਆ ਦੂਰ ਹੁੰਦੀ ਆ। ਪਰ ਵੀਰਵਾਰ ਨੂੰ ਕਦੇ ਵੀ ਤੁਸੀਂ ਪੋਚੇ ਵਾਲੇ ਪਾਣੀ ਦੇ ਵਿੱਚ ਨਮਕ ਆ ਜਿਹੜਾ ਨਹੀਂ ਪਾਉਣਾ, ਕਿਉਂਕਿ ਜਿਹੜਾ ਨਮਕ ਆ ਉਹ ਰਾਹੂ ਨੂੰ ਰਿਪਰੈਜ਼ੈਂਟ ਕਰਦਾ ਹੈਗਾ ਤੇ ਇਸ ਲਈ ਫਿਰ ਉਹ ਹੋਰ ਜ਼ਿਆਦਾ ਲੜਾਈ ਕਲੇਸ਼ ਦਾ ਕਾਰਨ ਬਣਦਾ ਹੈਗਾ। ਤੇ ਵੀਰਵਾਰ ਨੂੰ ਛੱਡ ਕੇ ਬਾਕੀ ਜਿਹੜੇ ਹਫਤੇ ਦੇ 6 ਦਿਨ ਨੇ, ਤੁਸੀਂ ਆ ਜਿਹੜਾ ਪਾਣੀ ਦੇ ਵਿੱਚ ਨਮਕ ਪਾ ਕੇ ਪੋਚਾ ਲਾ ਸਕਦੇ ਹੈਗੇ ਹੋ।
ਤੇ ਜਿਨ੍ਹਾਂ ਦੇ ਆਪਾਂ ਕਹਿੰਦੇ ਹਾਂ ਵਪਾਰ ਦੇ ਵਿੱਚ ਵਾਧਾ ਨਹੀਂ ਹੋ ਰਿਹਾ, ਦੁਕਾਨ ਨਹੀਂ ਚੱਲ ਰਹੀ ਹੈਗੀ, ਤਾਂ ਉਹ ਵੀ ਜਿਵੇਂ ਨਮਕ ਦੇ ਨਾਲ ਲੌਂਗ ਰੱਖ ਕੇ ਆਪਣੀ ਦੁਕਾਨ ਦੇ ਵਿੱਚ ਰੱਖਣ, ਇਹਦੇ ਨਾਲ ਲੌਂਗ ਵੀ ਰੱਖ ਸਕਦੇ ਨੇ, ਤਾਂ ਉਹਦੇ ਨਾਲ ਜਿਹੜਾ ਉਹਨਾਂ ਦੇ ਵਪਾਰ ਦੇ ਵਿੱਚ ਬਹੁਤ ਵਾਧਾ ਹੋਊਗਾ। ਜੇ ਕਿਸੇ ਨੂੰ ਨਜ਼ਰ ਲੱਗ ਜਾਂਦੀ ਹੈਗੀ ਆ, ਤਾਂ ਨਜ਼ਰ ਤੋਂ ਵੀ ਆਪਾਂ ਜਿਵੇਂ ਥੋੜ੍ਹਾ ਜਿਹਾ ਨਮਕ ਲਓ, ਉਹਦੇ ਵਿੱਚ ਥੋੜ੍ਹੀ ਜਿਹੀ ਰਾਈ ਪਾ ਲਓ, ਦੋ ਮਿਰਚਾਂ ਪਾਓ ਲਾਲ ਡੰਡੀਆਂ ਵਾਲੀਆਂ, ਤੇ ਉਹਦੇ ਜਿਹਨੂੰ ਨਜ਼ਰ ਲੱਗੀ ਆ ਉਹਦੇ ਉੱਪਰ ਸੱਤ ਵਾਰੀ ਵਾਰ ਕੇ ਤਵੇ 'ਤੇ ਪਾ ਦਿਓ ਗੈਸ 'ਤੇ ਰੱਖ ਕੇ, ਤੇ ਤੁਸੀਂ ਦੇਖੋਗੇ ਥੋੜ੍ਹੀ ਦੇਰ ਦੇ ਵਿੱਚ ਹੀ ਆਰਾਮ ਮਿਲ ਜੂਗਾ। ਜਿਵੇਂ ਛੋਟੇ ਬੱਚੇ ਨੇ, ਛੋਟੇ ਬੱਚਿਆਂ ਨੂੰ ਬਹੁਤ ਜ਼ਿਆਦਾ ਜਲਦੀ ਨਜ਼ਰ ਲੱਗਦੀ ਹੈ, ਚਿੜਚਿੜੇ ਹੋ ਜਾਂਦੇ ਹੈਗੇ ਨੇ, ਉਹਨਾਂ ਦੇ ਉੱਪਰ ਤਾਂ ਤਕਰੀਬਨ ਤੁਹਾਨੂੰ ਡੇਲੀ ਵਾਂਗੂ ਇਹ ਚੀਜ਼ ਜੇ ਕਰ ਲਵੋ ਤਾਂ ਬਹੁਤ ਵਧੀਆ। ਇੱਕ ਮੁੱਠੀ ਨਮਕ ਲਵੋ, ਬੱਚੇ ਦੇ ਉੱਪਰ ਦੀ ਪਾਓ ਤੇ ਟੋਇਲਟ ਦੇ ਵਿੱਚ ਫਲੱਸ਼ ਆਊਟ ਕਰ ਦਿਓ। ਇਹਦੇ ਨਾਲ ਨਾਲ ਆਪਣੀ ਸਿਹਤ ਲਈ ਵੀ ਨਮਕ ਦਾ ਬਹੁਤ ਜ਼ਿਆਦਾ ਬੈਨੀਫਿਟ ਆ। ਜਿਵੇਂ ਕਈ ਵਾਰੀ ਜੇ BP ਕਿਸੇ ਦਾ ਲੋ ਹੋ ਗਿਆ ਹੈਗਾ, ਤਾਂ ਤੁਸੀਂ ਉਹਦੇ ਲਈ ਇੱਕ ਗਲਾਸ ਦੇ ਵਿੱਚ ਛੋਟਾ ਚਮਚ ਨੂਣ ਪਾਓ ਤੇ ਉਹਨੂੰ ਘੋਲ ਕੇ ਪੀ ਜਾਓ, ਤੇ ਤੁਸੀਂ ਦੇਖੋਗੇ 5 ਤੋਂ 7 ਦੇ ਮਿੰਟ ਦੇ ਵਿੱਚ ਵਿੱਚ ਤੁਹਾਡਾ BP ਆ ਜਿਹੜਾ ਨੋਰਮਲ ਹੋ ਜਾਊਗਾ। ਤੇ ਜਿਨ੍ਹਾਂ ਨੂੰ ਹਾਈ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਹੈਗੀ ਆ, ਚਲੋ ਆਪਣਾ ਨਮਕ ਖਾਣੇ ਦੇ ਵਿੱਚ ਨਮਕ ਘੱਟ ਕਰ ਸਕਦੇ ਹੈਗੇ ਨੇ, ਘੱਟ ਨਮਕ ਖਾਣ, ਪਰ ਉਹ ਆਪਣੇ ਨਹਾਉਣ ਵਾਲੇ ਪਾਣੀ ਦੇ ਵਿੱਚ ਇੱਕ ਚਮਚ ਨਮਕ ਪਾ ਲੈਣ। ਇੱਕ ਚਮਚ ਨਮਕ ਪਾ ਕੇ ਠੰਡੇ ਪਾਣੀ ਨਾਲ ਨਹਾਉਣ, ਉਹ ਇਸ਼ਨਾਨ ਕਰਨ, ਤੇ ਉਹਨਾਂ ਦਾ 5-7 ਮਿੰਟ ਦੇ ਵਿੱਚ ਉਹਨਾਂ ਦਾ BP ਆ ਜਿਹੜਾ ਸੈੱਟ ਹੋ ਜਾਊਗਾ। ਤੇ ਉਸ ਤੋਂ ਬਿਨਾਂ ਜਿਵੇਂ ਹੁਣ ਤਕਰੀਬਨ ਹਰ ਕੋਈ ਆ, ਕਿਸੇ ਨੇ ਮੂੰਗਾ ਪਾਇਆ, ਕਿਸੇ ਨੇ ਮੋਤੀ ਪਾਇਆ, ਕਿਸੇ ਨੇ ਪੁਖਰਾਜ ਪਾਇਆ, ਮਾਣਕ ਪਾਇਆ। ਜਿਹੜੇ ਇਹ ਨਗ ਹੁੰਦੇ ਨੇ, ਜਦੋਂ ਆਪਾਂ ਲੈ ਕੇ ਆਉਂਦੇ ਹਾਂ, ਇਹ ਫੁੱਲ ਐਨਰਜੀ 'ਚ ਹੁੰਦੇ ਨੇ। ਆਪਾਂ ਜਦੋਂ ਇਹਨਾਂ ਨੂੰ ਪਾਉਂਦੇ ਹੈਗੇ ਹਾਂ ਤੇ ਆਪਣੇ ਐਵੇਂ ਲੱਗਦਾ ਹੈਗਾ ਵੀ ਹਾਂ, ਜਦੋਂ ਇਹ ਨਗ ਪਾਇਆ ਤੇ ਆਪਣਾ ਕੰਮ ਸੈੱਟ ਹੋਣਾ ਸ਼ੁਰੂ ਹੋ ਗਿਆ। ਪਰ ਹੌਲੀ ਹੌਲੀ ਇਹ ਨਗਾਂ ਦੇ ਉੱਪਰ ਵੀ ਨੈਗੇਟਿਵਿਟੀ ਭਰਦੀ ਹੈਗੀ ਆ, ਇਹ ਨਗਾਂ ਦਾ ਜਿਹੜਾ ਕੰਮ ਕਰਨਾ ਹੈ ਉਹ ਘੱਟ ਜਾਂਦਾ ਹੈਗਾ। ਤਾਂ ਫਿਰ ਤੁਸੀਂ ਕੀ ਕਰਨਾ ਹੈਗਾ, ਆਪਣਾ ਰਤਨ ਕੱਢੋ, ਪਾਣੀ ਪਾਓ, ਉਹਦੇ ਵਿੱਚ ਥੋੜ੍ਹਾ ਨਮਕ ਪਾਓ, ਉਹਨੂੰ ਆਪਣਾ ਉਹਦੇ ਵਿੱਚ ਡੁਬੋ ਕੇ ਰੱਖ ਦਿਓ ਪੂਰੀ ਰਾਤ। ਦੂਸਰੇ ਦਿਨ ਸਵੇਰੇ ਉੱਠੋ, ਉਸ ਨੂੰ ਧੋ ਕੇ ਦੁਬਾਰਾ ਆਪਣਾ ਜਿਹੜਾ ਰਤਨ ਆ ਉਹਨੂੰ ਪਹਿਨ ਸਕਦੇ ਹੋ ਤੇ ਉਹ ਫੁੱਲ ਐਨਰਜੀ ਦੇ ਨਾਲ ਦੁਬਾਰਾ ਫੇਰ ਕੰਮ ਕਰੂਗਾ ਉਸੇ ਤਰ੍ਹਾਂ ਹੀ। ਇਹ 3 ਮਹੀਨਿਆਂ ਦੇ ਵਿੱਚ ਇੱਕ ਵਾਰ ਜੇ ਤੁਸੀਂ ਕਰ ਲਓ ਤਾਂ ਬਹੁਤ ਜ਼ਿਆਦਾ ਹੀ ਵਧੀਆ ਹੁੰਦਾ। ਬਾਕੀ ਜੇ ਕੋਈ ਬੰਦਾ ਬਿਮਾਰ ਠਮਾਰ ਆ, ਬਿਮਾਰੀ ਨਹੀਂ ਠੀਕ ਹੋ ਰਹੀ, ਦਵਾਈਆਂ ਬੂਟੀਆਂ ਲਈ ਵੀ ਜਾ ਰਹੇ ਹੋ ਫਿਰ ਵੀ ਠੀਕ ਨਹੀਂ ਹੋ ਰਹੇ, ਤਾਂ 7 ਕੁ ਦਿਨ ਕੱਚ ਦਾ ਗਲਾਸ ਲਓ, ਉਹਦੇ ਵਿੱਚ ਇੱਕ ਉਹਨੂੰ ਗਲਾਸ ਨੂੰ ਪਾਣੀ ਦਾ ਭਰ ਕੇ ਇੱਕ ਚਮਚ ਉਹਦੇ ਵਿੱਚ ਲੂਣ ਦਾ ਪਾ ਕੇ ਉਹ ਬੰਦੇ ਦੇ ਸਿਰਹਾਣੇ ਰੱਖ ਦਿਓ।
ਉੱਪਰੋਂ ਢੱਕਣਾ ਨਹੀਂ ਹੈਗਾ, ਇੰਝ ਹੀ ਰੱਖਣਾ ਹੈਗਾ ਤੇ ਉਹਦੇ ਸਿਰਹਾਣੇ ਰੱਖ ਦਿਓ। ਸਵੇਰੇ ਉੱਠੋ, ਚਾਹੇ ਉਹਨੂੰ ਫਲੱਸ਼ ਆਊਟ ਕਰ ਦਿਓ ਜਾਂ ਫਿਰ ਕਿਤੇ ਬਾਹਰ ਉਹਨੂੰ ਗਲਾਸ ਨੂੰ ਪਾਣੀ ਨੂੰ ਡੋਲ੍ਹ ਦਿਓ, ਤੇ ਉਹਦੇ ਨਾਲ ਤੁਸੀਂ ਦੇਖੋਗੇ ਕਿ ਉਹਦੀ ਬਿਮਾਰੀ ਹੈ ਜਿਹੜੀ ਹੌਲੀ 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 ਉਹਨੂੰ ਦਵਾਈ ਲੱਗਣੀ ਵੀ ਸ਼ੁਰੂ ਹੋ ਜੂਗੀ ਤੇ ਉਹਨੂੰ ਆਰਾਮ ਆਉਣਾ ਵੀ ਸ਼ੁਰੂ ਹੋ ਜੂਗਾ। ਬਾਕੀ ਮੈਂ ਉਮੀਦ ਕਰਦੀ ਹਾਂ ਜਿਹੜੀ ਮੈਂ ਤੁਹਾਨੂੰ ਜਾਣਕਾਰੀ ਦਿੱਤੀ ਆ ਵਧੀਆ ਲੱਗੀ ਹੋਊਗੀ, ਤਾਂ ਮੇਰੇ ਜਿਹੜੀ ਵੀਡੀਓ ਆ ਉਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।